ਜੀ ਮਿੱਤਰੋ, ਕੀ ਹਾਲ ਚਾਲ ਸਾਰਿਆਂ ਦਾ? ਕਾਇਮ ਜੀ ਮੇਰੇ ਭਰਾ, ਮੇਰੀਆਂ ਭੈਣਾਂ, ਜਿੰਨੇ ਵੀ ਜਣੇ ਵਲੌਗ ਵੇਖਦੇ। ਮੌਸਮ ਮੈਂ ਨਾ ਪੂਰਾ ਕੰਮ ਓਕੇ ਹੋ ਗਿਆ, ਪੂਰਾ ਠੰਡਾ ਮੌਸਮ ਹੋ ਗਿਆ ਇੱਕੋ ਦਮ। ਪਤਾ ਨਹੀਂ ਕਿੱਥੋਂ ਰੱਬ ਨੂੰ ਆ ਗਿਆ ਚੇਤਾ ਵੀ ਲੋਕੀ ਗਰਮੀ ਨਾਲ ਮਰਦੇ ਆ, ਤੇ ਮੈਂ ਮੌਸਮ ਠੰਡਾ ਕਰਦਾ, ਤੇ ਮੈਂ ਨਾ ਮੌਸਮ ਬਹੁਤ ਬਲਾ ਐਂਡ ਹੋ ਗਿਆ। ਮੈਂ ਬਸ ਵੇਟ ਕਰਨ ਦਿਆਂ ਮੁੰਡੇ ਦੀ, ਮੁੰਡਾ ਨਾਲ ਦਾ ਜਿੰਮ। ਮੈਂ ਕਿਹਾ ਚਲੋ ਵੀਰ ਦੀ ਵੇਟ ਕਰ ਲਈਏ। ਗੁਰੂਆ, ਇਹ ਤੇ ਜ਼ਿਆਦਾ ਕੰਮ ਖਰਾਬ। ਵੇਖ ਲਓ ਮਿੱਤਰੋ, ਇਹ ਵੀ ਮੌਸਮ ਹੀ ਹੁੰਦਾ ਜੇ, ਹਨੇਰੀ ਵੀ ਆਈ ਜਾਂਦੀ ਆ, ਧੁੱਪ ਵੀ ਵਧੀਆ ਪੂਰੀ ਮੈਂ ਨਾ ਲੱਗੀ ਆ। ਬਸ ਆ ਵੇਖੋ, ਮਤਲਬ ਕੱਪੜੇ ਪਾਏ ਆ, ਥੱਲੋਂ ਦੀ ਆਵੇ ਜਰਸੀ ਪਾਈ, ਦਿਖਣ ਦੀ ਹੋਣੀ ਤੁਹਾਨੂੰ। ਤੇ ਮੈਂ ਬਸ ਉਹਦੀ ਵੇਟ ਕਰਨ ਦਿਆ, ਮੈਂ ਕਿਹਾ ਜਦੋਂ ਆ ਜਾਊਗਾ ਤੇ ਚੱਲ ਆਪਾਂ ਜਿੰਮ ਚੱਲ ਜਾਂਗੇ। ਤੇ ਮੈਂ ਨਾ ਮਿੱਤਰੋ, ਮੈਂ ਨਾ ਸਨੈਪਚੈਟ ਤੇ ਪਾਈ ਸਟੋਰੀ ਵੀ ਕੀ ਕੀ ਮਤਲਬ ਕਿ ਦੱਸੋ ਕਿੱਦਾਂ ਵਲੌਗ ਲੱਗਦੇ। ਬਹੁਤ ਵਧੀਆ ਜਿਨ੍ਹਾਂ ਨੇ ਮਤਲਬ ਆਪਾਂ ਨੂੰ ਕਿਹਾ ਕਿ ਬਹੁਤ ਵਧੀਆ, ਕਈਆਂ ਨੇ ਐਪਰੀਸ਼ੀਏਟ ਕੀਤਾ ਵੀ ਬਹੁਤ ਵਧੀਆ ਵਲੌਗ ਪਾਇਆ ਕਰੋ ਡੇਲੀ। ਕਈਆਂ ਦਾ ਮਤਲਬ ਇੰਟਰਸਟ ਬਣ ਜਾਂਦਾ ਹੌਲੀ ਹੌਲੀ। ਹੁਣ ਜਿੱਦਾਂ ਮਤਲਬ ਮੈਨੂੰ ਕਈਆਂ ਨੇ ਕਿਹਾ ਕਿ ਤੁਸੀਂ ਕਿਊ ਐਂਡ ਏ ਵਲੌਗ ਬਣਾਓ, ਜਿਹਦੇ 'ਚ ਮਤਲਬ ਮਿੱਤਰੋ ਸਾਰੇ ਜਣੇ ਜਿੱਦਾਂ ਕੁਐਸਚਨ ਪੁੱਛਦੇ ਆ ਤੇ ਆਪਾਂ ਕੁਐਸਚਨਸ ਦਾ ਜਵਾਬ ਦੇਣਾ ਹੁੰਦਾ ਵਾ। ਤੇ ਉਹ ਵੀ ਮੈਂ ਕੋਈ ਨਹੀਂ ਸਨੈਪਚੈਟ ਤੇ ਸਟੋਰੀ ਅਪਲੋਡ ਕਰੂੰਗਾ ਕਿਸੇ। ਤੇ ਬਾਕੀ ਮਿੱਤਰੋ, ਮਤਲਬ ਕਿ ਸਨੈਪਚੈਟ ਤੇ ਮੈਂ ਸਟੋਰੀ ਅਪਲੋਡ ਕੀਤੀ ਸੀ, ਮੈਨੂੰ ਬਹੁਤ ਜਾਣਿਆਂ ਨੇ ਮਤਲਬ ਕਿਹਾ ਕਿ ਤੁਸੀਂ ਬਹੁਤ ਵਧੀਆ ਵਲੌਗ ਬਣਾਉਂਦੇ ਜੇ। ਜਿੱਦਾਂ ਆਪਾਂ ਆਪਣਾ ਨਵਾਂ ਨਵਾਂ ਹਾਲੇ ਕੰਮ ਆ, ਆਪਾਂ ਸ਼ੇਅਰ ਕਰਾਂਗੇ ਫੇਰ ਹੀ ਹੌਲੀ ਹੌਲੀ ਹੋਊਗਾ ਕੁਝ। ਹੁਣ ਮੈਂ ਇੰਸਟਾ 'ਤੇ ਵੀ ਸਟੋਰੀ ਅਪਲੋਡ ਕੀਤੀ, ਸਨੈਪਚੈਟ 'ਤੇ ਵੀ ਕੀਤੀ। ਮਤਲਬ ਕਿ ਆਪਾਂ ਨੂੰ ਬਹੁਤ ਵਧੀਆ ਕਮੈਂਟ ਕੀਤੇ ਲੋਕਾਂ ਨੇ ਕਿ ਤੁਸੀਂ ਬਹੁਤ ਵਧੀਆ ਬਣਾਉਂਦੇ, ਐਪਰੀਸ਼ੀਏਟ ਕੀਤਾ ਮਤਲਬ ਕਿ ਬਹੁਤ ਜਾਣਿਆਂ ਨੇ। ਓਏ ਹੋਏ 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 ਹੋਏ, ਕਦੇ ਰੱਬ ਵੀ ਨਹੀਂ ਅੱਜ ਗੱਲ ਕਰਨ ਦੇਣ ਦਿਆ ਵੀ ਮੁੰਡਾ ਕਿਤੇ ਵਲੌਗ। ਮੈਂ ਮਿੱਤਰੋ ਗੱਲ ਕਰਨਾ ਕਿ ਜਿੱਦਾਂ ਮੰਨ ਲਓ ਆਪਣੇ ਨਾਲ ਪੰਜ ਸੌ ਹਜ਼ਾਰ ਬੰਦਾ, ਹਰ ਇੱਕ ਬੰਦੇ ਨਾਲ ਇੰਨੇ ਇੰਨੇ ਜਣੇ ਐਡ ਹੁੰਦੇ ਆ ਇੰਸਟਾ, ਸਨੈਪਚੈਟ ਸਾਰੇ ਰਲਾ ਮਿਲਾ ਕੇ, ਤੇ ਉਹਨਾਂ ਦੇ ਵਿੱਚੋਂ ਆਪਾਂ ਇਹ ਨਹੀਂ ਕਹਿ ਸਕਦੇ ਵੀ ਆਪਾਂ ਨੂੰ ਸਾਰੇ ਹੀ ਪਸੰਦ ਕਰਦੇ ਹੋਣ, ਸਾਰੇ ਆਪਾਂ ਨੂੰ ਕਮੈਂਟ ਕਰਨ। ਕਮੈਂਟ ਕੋਈ ਵਿਰਲਾ ਵਾਂਝਾ ਬੰਦਾ ਹੀ ਕਰਦਾ ਜਿਹੜਾ ਆਪਾਂ ਨੂੰ ਬਹੁਤ ਦਿਲੋਂ ਪਿਆਰ ਕਰਦਾ ਹੋਵੇ। ਤੇ ਮੈਂ ਵੇਖਣ ਦਿਆਂ ਆਪਾਂ ਨੂੰ ਦਿਲੋਂ ਪਿਆਰ ਕਰਨ ਵਾਲੇ ਵੀ ਹੈਗੇ ਆ ਜਿਹੜੇ ਕਮੈਂਟ ਕਰਦੇ, ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ। ਨਹੀਂ ਕੋਈ ਅੱਜ ਕੱਲ੍ਹ ਮਤਲਬ ਕਿ ਆਪਣੇ ਆਪ ਦੀ ਈਗੋ ਜਿਹੀ ਸਮਝਦਾ ਕਿ ਆਪਾਂ ਕਮੈਂਟ ਕਰ ਦਾਂਗੇ, ਅਗਲਾ ਸਮਝੂਗਾ ਕਿ ਪਤਾ ਨਹੀਂ ਕਿੰਨਾ ਕੁ ਥੱਲੇ ਜਿਹੇ ਲੱਗਾ ਮੇਰੇ। ਇੱਦਾਂ ਦਾ ਆਪਣਾ ਕੋਈ ਮਨ 'ਚ ਨਹੀਂ ਹੈਗਾ। ਜਿਹੜਾ ਬੰਦਾ ਆਪਾਂ ਨੂੰ ਕਮੈਂਟ ਕਰਦਾ ਆ, ਉਹ ਬੰਦੇ ਲਈ ਆਪਾਂ ਨੂੰ ਦਿਲੋਂ ਲਵ you ਉਹਦੇ ਲਈ। ਉੱਦਾਂ ਮੈਨੂੰ ਹੌਲੀ ਹੌਲੀ ਸਾਰਾ ਕੁਝ ਕਰਾਂਗੇ, ਹੁਣ ਸੀਰੀ ਵਾਈਜ਼ ਚੱਲਦਾ ਹੁੰਦਾ ਸਾਰਾ ਕੁਝ। ਤੇ ਹੁਣ ਮੈਂ ਚੱਲਿਆ ਜਿੰਮ, ਆਵੇ ਮੁੰਡੇ ਦਾ ਫੋਨ ਆ ਗਿਆ, ਕਹਿੰਦਾ ਆ ਜਾ ਜਿੰਮ ਚੱਲੀਏ। ਤੇ ਹਾਲੇ ਮਤਲਬ ਕਿ ਮੈਂ ਉੱਠਦਾ ਹੀ ਸ਼ਾਮਾਂ ਨੂੰ ਆ, ਦੁਪਹਿਰੇ ਜੇ ਉੱਠੀਦਾ, ਵਲੋਗ ਆਪਾਂ ਸ਼ਾਮਾਂ ਨੂੰ ਸਟਾਰਟ ਕਰੀਦਾ, ਤੇ ਤਾਂ ਕਰਕੇ ਫਿਰ ਆਪਾਂ ਸ਼ਾਮਾਂ ਦੀ ਰੂਟੀਨ ਲਿਆਉਂਦੇ ਆ। ਜੇ ਵੀ ਮੈਂ ਹਾਲੇ ਹੁਣ ਜਿੰਮ ਚੱਲਿਆ, ਮੁੰਡੇ ਦਾ ਵੀਰ ਦਾ ਫੋਨ ਆ ਗਿਆ, ਗੁਰਭੇਜ ਵੀਰ ਆਪਣਾ ਸੱਜਣ ਬਹੁਤ ਖਾਸ ਆ, ਉਹਦਾ ਫੋਨ ਆ ਗਿਆ ਆਪਾਂ ਨੂੰ ਵੀ ਆ ਜਾ ਚੱਲੀਏ ਜਿੰਮ।
ਬੇਬੀ ਗੋ।
ਤੂੰ ਵੀ ਜਾਣਾ ਅੱਜ ਜਿੰਮ?
ਉਹ ਨਹੀਂ, ਮੈਂ ਸਵੇਰੇ ਆਉਣਾ, ਮੈਂ ਤੈਨੂੰ ਪਤਾ ਹੈ।
ਹੋਰ ਵੀਰ ਜੀ, ਕੀ ਹਾਲ ਜੀ?
ਆ ਵੀਰ ਦੇ ਵਲੋਗ ਵੇਖਣਾ, ਇੱਧਰ ਵੇਖੋ ਗੁਰੂ।
ਇੰਟਰਮੀਡੀਏਟ ਲੈਵਲ। ਹੋਰ ਭਰਾਵਾ ਇਹ ਹਾਂ ਨਹੀਂ ਨਹੀਂ, ਹੋ ਗਿਆ ਕਾਇਮ ਮੁੰਡਾ ਅੱਗੇ ਨੂੰ ਪੂਰੀ ਜਾਨ ਖਿੱਚ ਕੇ ਰੱਖੋ ਵੀਰ ਜੀ ਕੰਮ।
ਇਹ ਵੀਰ ਸਵੇਰੇ ਲਾ ਕੇ ਆਉਂਦਾ ਜਿੰਮ, ਗੱਦਾਰੀ ਕਰਦਾ। ਵੀਰੇ ਸਵੇਰੇ ਚਾਰ ਵਜੇ ਜਾਈਦਾ, ਚਾਰ ਵਜੇ।
ਆਏ ਮੁੰਡੇ ਜਿਮ ਚੱਲ ਕਵੰਟਲ।
ਸੱਚ ਨਰਾਇਣ ਦੀ ਗੱਲ ਆਈ ਜਾਂਦੀ, ਨਰਾਇਣ ਬੋਲਦਾ ਨਹੀਂ। ਨਰਾਇਣ ਦੀ ਕੋਈ ਫਰੈਂਡ ਨੇ ਮੈਸੇਜ ਕੀਤਾ ਮੈਨੂੰ ਤੇ ਨਰਾਇਣ ਅਸੀਂ ਜਿਮ ਆਉਂਦਾ ਹੁੰਦਾ ਆ ਵੀ ਤੂੰ ਬਸ ਘਰੇ ਰਿਹਾ ਕਰ ਵੀਰ ਮੇਰਾ, ਤੇਰੇ ਨਹੀਂ ਹੈਗੇ ਵੱਸ ਦੀ ਗੱਲ।
ਨਰਾਇਣ ਨਾ ਗੁਪਤ ਰਹਿੰਦਾ ਥੋੜਾ ਜਿਹਾ।
ਮੰਨ ਕੇ ਮਿੱਤਰੋ ਬਾਬਿਆਂ ਵਾਲੇ ਪਰਨੇ ਗੋਲ ਤੇ ਮੈਂ ਚੱਲਿਆ, ਮੁੰਡਾ ਆਪਣਾ ਸੱਜਣ ਖਾਸ, ਉਹਦੇ ਘਰੇ ਪਾਠ ਆ ਤੇ ਉੱਥੇ ਜਾਣਾ ਆਪਾਂ ਸਾਰਿਆਂ ਨੇ। ਤੇ ਜਿਮ ਜੁਮ ਤੇ ਆ ਗਏ ਆਪਾਂ ਲਾ ਕੇ ਤੇ ਹੁਣ ਬਸ ਆਪਾਂ ਰੈਡੀ ਹੋ ਗਏ ਆ, ਸਵੇ ਆਉਂਦੇ ਨਾਲ ਦੇ ਸੱਜਣ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਆ ਫਤਿਹ।
ਹੋਰ ਜੀ, ਓਏ ਹੋਏ ਆਉਂਦੇ ਹਸੀਨਾ ਪ੍ਰਧਾਨ
ਲੱਸੀ ਨਾਲ ਸਨਮਾਨ ਕੀਤਾ ਗਿਆ ਵੀਰ ਨੂੰ।
ਆਹ ਸਾਲਿਓ।
ਆਹ ਕਿਹੜੀ ਲੱਸੀ ਡੋਲਦੀ ਇੱਥੇ?
ਇੱਕ ਬੰਦੇ ਨੇ ਮੈਸੇਜ ਕੀਤਾ ਨਾ ਵੀ ਭਾਜੀ ਬੋਲਦੇ ਨਹੀਂ ਆ।
ਹਾਂ ਭਾਜੀ,
ਮੈਂ ਭਾਜੀ ਕਿਹਾ ਹੋਣਾ ਵਾ ਤੈਨੂੰ ਸਨਮਾਨ ਦਿੱਤਾ ਵਾ। ਆ ਆਪਣੇ ਅਮਰਤ ਭਾਜੀ ਇਹ ਸਨੈਪ ਸਟਾਰ।
ਵਾਹਿਗੁਰੂ ਚਲੋ ਜੀ।
ਹੁਣੇ ਦੋ ਪਾ ਗਏ ਸਪੋਰਟ ਲਾਈਟਾਂ।
ਓਏ ਹੋਏ ਅਸੀਂ ਚੱਲੇ ਆਂ ਬਸ। ਆਵੇ ਆ ਵੀਰ, ਬੜੇ ਦਿਨ ਤਿੰਨ ਦਿਨ ਹੋ ਗਏ ਇਹਨੂੰ ਕੰਮ ਕਰਾਉਂਦਾ ਨੂੰ, ਦੋ ਤਿੰਨ ਦਿਨ ਬੜਾ ਨਾ।
ਸਟਰਗਲ ਬਹੁਤ ਹੀ।
ਸਤਿ ਸ਼੍ਰੀ ਅਕਾਲ ਜੀ।
ਸਾਰੇ ਪਰਨੇ ਵਾਲੇ ਵੀਰ ਪਰਨਾ ਨਹੀਂ ਬੰਨ ਗਏ।
ਖਾਲਸਾ ਵਾਹਿ ਫਤਿਹ। ਬਾਬਾ ਜੀ, ਤੁਸੀਂ ਦੱਸਿਆ ਨਹੀਂ।
ਆਈ ਨੂੰ ਕੀ ਹੋ ਗਿਆ ਬਾਬਾ? ਆਵੇ
ਆਹੋ ਆ ਬਣਾ
ਆ ਬਣਾ ਦੇ, ਆ ਬਣਾ ਡੱਬੀਆਂ।
ਤਾਈਓ ਲੈ।
ਨਾਲੇ ਅੱਜ ਸਕੂਲ ਦੇ ਬਾਹਰ ਲੜਾਈ ਹੋਈ ਭੈਣ ਚੋ ਮੁੰਡਿਆਂ ਦੀ।
ਚੱਲ ਚੁੱਪ ਚੁੱਪ, ਤੂੰ ਚੁੱਪ ਹੋ ਜਾ, ਤੂੰ ਚੁੱਪ ਹੋ ਜਾ।
ਕਿੱਥੋਂ ਖਾਦੀਆਂ? ਉਹ ਮੇਰੇ ਨਹੀਂ ਵੱਜੀਆਂ ਸਾਲੇ ਛੱਡੀਆਂ ਕੁੱਡੀ ਦਾ।
ਕੀ ਵਰਤਨੇ ਮਾਮਾ ਸਵੇਰੇ ਸਨੈਪ ਪਾਈ ਕੁੜੀ ਆ ਵੀ ਭੈਣ ਜੋ ਐਂਡ ਕਰਾ ਕੇ ਹੁੰਦਲ ਬੇਕਰੀ ਬਾਹਰ।
ਆਹੋ
ਮੈਂ ਤੇ ਗੁਰੂਆ
ਤੇ ਹੋਰ
ਔਰ ਜਦੋਂ ਵੇਖੇ ਨਾ ਨਾਲ ਦੇ ਮੁੰਡੇ ਨਾਲ ਹੀ ਮੇਰੇ ਮਾਮਾ ਹੱਥ
ਤੜਕੇ ਉੱਠਦੇ ਪਹਿਲੀ ਸਨੈਪ ਵੇਖੀ ਤੇਰੀ, ਮੈਂ
ਉੱਠਨੇ ਮੂੰਹੋਂ ਗਾਲ ਕਢਾਈ ਇਹਨੇ।
ਕੰਬ ਗਏ।
ਮੈਂ ਤੇਰੀ
ਤੂੰ ਵੀ ਆਪੇ ਤੂੰ ਵੀ ਵੇਖ ਲੈਣੀ ਜਾਣਾ।
ਲੜੀ ਜਾਂਦਾ ਹੀ ਸਨੈਪ ਪਾਉਣ ਤੋਂ।
ਐਵੇਂ
ਵਾਹਿਗੁਰੂ ਹੱਥ ਹੱਥ ਪਾਲਾ, ਹੱਥ ਪਾਲਾ ਸ਼ੀਟ ਨੂੰ ਹੁਣ।
ਧਿਆੜੋ ਜਿਹੜੇ ਦੇਵੀ ਦੇਵਤੇ ਧਿਆਣੇ ਹੁਣ। ਸਤਨਾਮ ਵਾਈ ਗੱਲ।
ਆਏ ਦੇਖੀ ਇਹ ਇਹ
ਇਹ ਭਲੇਖਾ
ਇਹ ਭਲੇਖਾ ਚ ਮੱਕੀ ਪਾਉ।
ਭੁਲੇਖਾ। ਆ ਗਏ ਮਿੱਤਰੋ ਪਾਠ ਵਾਲੇ ਘਰੇ।
ਵੱਡੇ ਵੀਰ ਗਾਏ
ਗੁਰਵਾਨ ਵਲੋਗ। ਅੱਜ ਮਿੱਤਰੋ ਹਵਾ ਬਹੁਤ ਵਧੀਆ ਆਉਂਦੀ, ਦੱਸੋ ਨਰਾਇਣ ਜੀ।
ਵਧੀਆ ਵਧੀਆ ਜਮਾ।
ਇਹ ਵਲੋਗ ਸ਼ੁਰੂ ਕਰਤੇ ਸੱਚ।
ਸਬਸਕ੍ਰਾਈਬ ਕਰੋ।
ਸੱਚੀ ਭਾਜੀ
ਸਿੱਧਾ ਹੋ ਗਿਆ
ਕੰਮ ਕਰਨ ਚ ਮੰਮਾ ਕਾਦੀ ਦੱਸ ਵਿੱਚ। ਚਲੋ ਚਲੋ ਚੱਲੇ ਆ ਮਿੱਤਰੋ ਆਵੇ ਵੀਰ ਘਰੋਂ ਬਸ ਹੁਣ ਟਾਈਮ ਬਹੁਤ ਜ਼ਿਆਦਾ ਹੋ ਗਿਆ।
ਓਹੋ ਗੁਰੂਆ ਬਹੁਤ ਹੀ ਤੇਜ਼ ਗਿਆ।
ਗੁਰਦੇ ਵੀਰੇ ਫੋਨ ਦੇ ਆਪਣਾ।
ਇਹਨੇ ਬਹੁਤ ਤੇਜ਼ ਤੇਜ਼ ਜਾਣਾ।
ਟਰਬੋ ਲਵੇੜ ਲਈ ਮਗਰ।
ਤੇ ਚੱਲ ਗਏ ਘਰੋਂ ਘਰੀ ਤੇ ਫਿਰ ਅਸੀਂ ਵੀ ਚੱਲੇ, ਟਾਈਮ ਬਹੁਤ ਜ਼ਿਆਦਾ ਹੋ ਗਿਆ। ਇਹ ਮਿਲਦੇ ਆ ਨੈਕਸਟ ਸਵੇਰੇ ਮਿਲਾਂ ਪਾਠ ਵਾਲੇ ਘਰੇ ਹੁਣ।
ਮਿਲਦੇ ਆ ਨੈਕਸਟ ਵਲੌਗ।
ਚੰਗਾ ਵੀਰ ਜੀ।
ਓਕੇ ਓਕੇ ਬਾਈ ਜਾਨ।
ਤੇ ਵੀਰ ਜੀ ਤੁਹਾਨੂੰ ਤੇ ਚੰਗਾ ਵੀਰ ਓਕੇ। ਤੇ ਮਿੱਤਰੋ ਬਸ ਆਵੇ ਹੁਣ ਆ ਗਿਆ ਮੈਂ ਮਹੱਲੇ, ਸਾਰੇ ਬੰਨੇ ਸਾਰਾ ਬਾਜ਼ਾਰ ਬੰਦ ਹੋਇਆ ਅੱਗੋਂ।
ਕੱਲਾ ਗਲੀ 'ਚ ਤੁਰਿਆ ਫਿਰਦਾ ਏ। ਅੱਜ ਦਾ ਵਲੌਗ ਬਸ ਇੱਥੇ ਆਪਾਂ ਖਤਮ ਕਰਦੇ ਹਾਂ, ਕਿਉਂਕਿ ਮੈਂ ਬਸ ਹੁਣ ਉੱਥੇ ਵੀ ਥੋੜ੍ਹੀਆਂ ਬਹੁਤ ਜਿਹੜੀਆਂ ਜੋ ਕੁਛ ਵੀ ਕੀਤਾ ਤੁਹਾਨੂੰ ਕਲਿੱਪਸ ਪਾਤੀਆਂ ਵਿੱਚ ਵਲੌਗ। ਬਾਕੀ ਰਹੀ ਗੱਲ, ਹੁਣ ਆਪਾਂ ਸਵੇਰੇ ਬਣਾਵਾਂਗੇ ਸਾਰੀ ਕਹਾਣੀ। ਹੁਣ ਜਿਹੜੇ ਵੀਰ ਅੱਜ ਘਰੇ ਅੱਜ ਗਏ ਸੀ, ਉਹਦੇ ਘਰੇ ਸਵੇਰੇ ਪਾਠ ਦਾ ਭੋਗ ਆ ਹੁਣ, ਤੇ ਨਾਲ ਹੋਰ ਵੀ ਜੋ ਵੀ ਫੰਕਸ਼ਨ ਕਰਾਂਗੇ ਸਵੇਰੇ। ਸ਼ਾਇਦ ਨਾ ਰਗੜੇ ਦਾ ਪਲਾਨ ਵੀ ਬਣਦੇ ਆ, ਸ਼ਹੀਦੀ ਰਗੜਾ ਲਾਵਾਂਗੇ ਤੇ ਫੇਰ ਹਾਸੀਆਂ ਖੇਡੀਆਂ ਕਰਾਂਗੇ। ਕੋਈ ਨਹੀਂ, ਚਲੋ ਫਿਰ ਠੀਕ ਆ, ਮਿਲਦੇ ਆ ਅਗਲੇ ਵਲੌਗ 'ਚ। ਬਹੁਤ ਬਹੁਤ ਤੁਹਾਡਾ ਧੰਨਵਾਦ, ਜੇ ਕਿਹੜਾ ਵੀ ਕੋਈ ਵੀ ਐਂਡ ਤੱਕ ਵਲੌਗ ਵੇਂਦਾ, ਉਹਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ। Okay, good night, take care. Vlog ਤੁਸੀਂ ਬਾਰਾਂ ਵਜੇ ਵੇਖਣਾ ਵਾ, ਤੁਹਾਡੇ ਲਈ ਗੁੱਡ ਆਫਟਰਨੂਨ ਹੈ, ਬਾਰਾਂ ਇੱਕ ਵਜੇ ਦੇ ਕਰੀਬ ਤੁਹਾਡੇ ਲਈ ਗੁੱਡ ਆਫਟਰਨੂਨ। ਚਲੋ ਮਿਲਦੇ ਹਾਂ ਫਿਰ ਨੈਕਸਟ ਵਲੌਗ 'ਚ। ਓਕੇ, ਸਤਿ ਸ੍ਰੀ ਅਕਾਲ।